ਸੁਖਬੀਰ ਸਿੰਘ ਬਾਦਲ ਵੱਲੋਂ ਪੰਜਾਬ ਬਚਾਓ ਯਾਤਰਾ ਕੱਢੀ ਜਾ ਰਹੀ ਹੈ। ਫਰੀਦਕੋਟ ਵਿੱਚ ਇਸ ਵਕਤ ਯਾਤਰਾ ਪਹੁੰਚ ਰਹੀ ਹੈ। ਤਸਵੀਰਾਂ ਤੁਸੀਂ ਇਸ ਵਕਤ ਵੇਖ ਸਕਦੇ ਹੋ। ਵੱਡੀ ਗਿਣਤੀ ਵਿੱਚ ਜਿਹੜੇ ਨੌਜਵਾਨ ਨੇ ਉਹਨਾਂ ਦੇ ਨਾਲ ਇੱਥੇ ਨਜ਼ਰ ਆ ਰਹੇ ਨੇ। ਦੂਜੇ ਪਾਸੇ ਇੱਥੇ ਪਿੰਡ ਵਾਸੀ ਨੇ ਕੁਝ ਜਿਹੜੇ ਕਿ ਹੱਥਾਂ ਦੇ ਵਿੱਚ ਕਣਕ ਦੀ ਬੱਲੀਆਂ ਲੈ ਕੇ ਜਿਹੜੇ ਨੇ ਉਹ ਖੜੇ ਹੋਏ ਨੇ, ਮੌਜੂਦ ਨੇ। ਤਾਂ ਤਸਵੀਰਾਂ ਤੁਸੀਂ ਵੇਖੋਗੇ ਕਿ ਉਹਨਾਂ ਨੂੰ ਇਹ ਗਿਫਟ ਕੀਤੀ ਜਾਣੀ ਹੈ। ਤਾਂ ਤਸਵੀਰਾਂ ਇਸ ਵਕਤ ਤੁਸੀਂ ਵੇਖ ਸਕਦੇ ਹੋ। ਤਾਂ ਸੁਖਬੀਰ ਸਿੰਘ ਬਾਦਲ ਨੂੰ ਇਹ ਕਣਕ ਦੀਆਂ ਬੱਲੀਆਂ ਜਿਹੜੀਆਂ ਨੇ ਇਹ ਦਿੱਤੀਆਂ ਜਾਣੀਆਂ ਨੇ। ਕਿਸਾਨੀ ਬਚਾਉਣ ਦੇ ਲਈ, ਕਿਸਾਨੀ ਬਚਾਉਣ ਦਾ ਨਾਰਾ ਦਿੰਦੇ ਹੋਏ ਜਿਹੜੀ ਹੈਗੀ ਹੈ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਇੱਥੇ।
ਪੜ੍ਹ ਕੇ ਦੱਸਦੇ ਆ ਜੀ ਹੁਣ, ਇਹ ਪਿਪਲੀ ਵਾਲਿਆਂ ਨੇ ਲਿਖਿਆ ਤੁਹਾਡੇ ਵਾਸਤੇ, ਪ੍ਰਗਟ ਹੋਈਆਂ।
ਤਾਂ ਇਹ ਕਣਕ ਦੀਆਂ ਬੱਲੀਆਂ ਜਿਹੜੀਆਂ ਨੇ ਉਹ ਦਿੱਤੀਆਂ ਜਾ ਰਹੀਆਂ ਨੇ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ।
ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਬਹੁਤ ਧੰਨਵਾਦ।
ਤਾਂ ਫੁੱਲਾਂ ਦੀ ਵਰਖਾ ਅਤੇ ਇਸ ਵਕਤ ਕਣਕ ਦੀਆਂ ਜਿਹੜੀ ਬੱਲੀਆਂ ਦੀ ਤਸਵੀਰਾਂ ਤੁਸੀਂ ਵੇਖ ਸਕਦੇ ਹੋ।
ਸੰਗਤ ਦਾ ਕਿਰਪਾ ਤੁਹਾਡੀ ਵਾਹਿਗੁਰੂ ਦੀ।
ਕਣਕ ਦੀਆਂ ਬੱਲੀਆਂ ਜਿਹੜੀਆਂ ਨੇ ਉਹ ਸੁਖਬੀਰ ਸਿੰਘ ਬਾਦਲ ਨੂੰ ਦਿੱਤੀਆਂ ਜਾ ਰਹੀਆਂ ਨੇ। ਤਾਂ
ਹੁਣ
ਤਾਂ ਪਿੰਡ ਵਾਲੇ ਜਿਹੜੇ ਨੇ ਪੀਜ਼ਾ ਗਿਫਟ ਕਰ ਰਹੇ ਆ, ਇੱਥੇ ਪੀਜ਼ਾ ਦੇ ਰਹੇ ਨੇ ਤੇ ਸਰੋਪਾ ਉਹਦੇ ਅੱਗੇ ਸਨਮਾਨਿਤ ਕੀਤਾ ਜਾ ਰਿਹਾ।
ਧੰਨਵਾਦ ਤੁਹਾਡਾ ਬਹੁਤ।
ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਅਤੇ ਜਿਹੜਾ ਹੈਗਾ ਇਸ ਵਕਤ ਮੀਂਹ ਬਰਸਦਾ ਹੋਇਆ ਫੁੱਲਾਂ ਦਾ, ਤਸਵੀਰਾਂ ਤੁਸੀਂ ਵੇਖ ਸਕਦੇ ਹੋ।
ਭੁੱਖਿਆਂ ਦੀ ਸਾਰ ਲਈ ਪੁੰਨ ਲੱਗੂਗਾ। ਆ ਨਹੀਂ, ਇੱਥੋਂ ਹੀ ਦਿਖਾ ਦੇਣਾ, ਉੱਪਰ ਨਹੀਂ ਆਣਾ, ਇੱਥੋਂ ਦਿਖਾਓ ਸਰਪੰਚ ਸਾਹਿਬ।
ਤਾਂ ਇਸ ਵਕਤ ਜਿਹੜੀਆਂ ਨੇ
ਆ ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ। ਉਹ ਰਾਜਦੀਪ ਜੀ, ਉਹ ਰਾਜਦੀਪ ਜੀ, ਇਹਨਾਂ ਦੀ ਰਿਕਾਰਡ ਕਰ ਲਓ, ਦੱਸ ਦਿਆ
ਇਹ ਜੋ ਨੇ ਆ ਬੱਲੇ ਦੇ ਬੱਲੀਆਂ ਜਿਹੜੀਆਂ ਨੇ ਕਣਕ ਦੀਆਂ ਉਹ ਦੇ ਰਹੇ ਨੇ।
ਸਾਹਮਣੇ।
ਸਾਹਮਣੇ ਸੇਵਾ ਕੇਂਦਰ ਆ ਜੀ, ਬਾਦਲ ਸਾਹਿਬ ਨੇ ਜੋ ਖੋਲੇ ਸੀਗੇ, ਉਹਨਾਂ ਨੇ ਬਹੁਤ ਜ਼ਿਆਦਾ ਸਹੂਲਤਾਂ ਦਿੱਤੀਆਂ ਸੀਗੀਆਂ ਇਸ ਦੇ ਵਿੱਚ।
ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਤਾਂ ਇਹ ਤਸਵੀਰ ਤੁਸੀਂ ਵੇਖ ਸਕਦੇ ਹੋ।
ਮੈਂ ਦੱਸਣਾ ਚਾਹਣਾ ਸਾਰੇ ਪੰਜਾਬੀਆਂ ਨੂੰ, ਆਹ ਦੇਖੋ ਸੇਵਾ ਕੇਂਦਰ ਜਿਹੜਾ ਅਸੀਂ ਬਣਾਏ ਸੀ, ਜਿੱਥੇ ਪਿੰਡਾਂ ਦੇ ਲੋਕ ਆਪਣੇ ਸਾਰੇ ਕੰਮ ਕਰਾ ਲੈਂਦੇ ਸੀ, ਆਹ ਸਾਰੇ ਪੰਜਾਬ 'ਚ ਬੰਦ ਹੋਏ ਪਏ ਐ, ਜਿੰਦਰੇ ਲੱਗੇ ਪਏ ਆ। ਆਹ ਤਾਂ ਹਾਲਾਤ ਹੈ। ਤਾਈਓ ਅਸੀਂ ਕਿਹਾ ਪੰਜਾਬ ਨੂੰ ਬਚਾ ਲਈਏ, ਤਾਂ ਹੀ ਪੰਜਾਬ ਬਚੂਗਾ ਜੇ ਇਹ ਝਾੜੂ ਵਾਲੇ ਤੇ ਕਾਂਗਰਸੀਆਂ ਨੂੰ ਭਜਾਵਾਂਗੇ।
ਆ ਮੈਂ ਪੜ੍ਹ ਕੇ ਦੱਸ ਦਿਆਂ ਜੀ, ਪਿਪਲੀ ਵਾਲੇ ਵੇਖੋ ਤੁਹਾਡੇ ਇੰਨਾ ਪਿਆਰ ਕਰਦੇ ਆ, ਸ਼ਾਇਰੋ ਸ਼ਾਇਰੀ ਵੀ ਕਰਨ ਲੱਗੇ। ਪ੍ਰਗਟ ਹੋਈਆਂ ਰੀਝਾਂ ਪੰਜਾਬ ਬਚਾਉਣ ਦੀਆਂ, ਅਸੀਂ ਦਿਲ ਤੇ ਵਾਹੀਆਂ ਤਰੀਕਾਂ ਬਾਦਲ ਸਾਹਿਬ ਤੇਰੇ ਆਉਣ ਦੀਆਂ।
ਤਾਂ ਇਹ ਕਣਕ ਦੀਆਂ ਬੱਲੀਆਂ ਜਿਹੜੀਆਂ ਨੇ ਦਿੱਤੀਆਂ ਜਾ ਰਹੀਆਂ ਨੇ ਕਿਸਾਨੀ ਬਚਾਉਣ ਦੇ ਲਈ।
ਆ ਮਿਲਾਉਣਾ ਜੀ ਤੁਹਾਨੂੰ, ਖੜ ਜਾਓ
ਜਿਹੜੀ ਹੈਗੀ ਹੈ ਇਹ ਗੱਲ ਕੀਤੀ ਗਈ ਸੀ ਕਿ ਕਿਸਾਨੀ ਬਚਾਉਣ ਦੇ ਲਈ ਇੱਕ ਸੁਖਬੀਰ ਸਿੰਘ ਬਾਦਲ ਨੂੰ ਇਹ ਕਣਕ ਦੀਆਂ ਬੱਲੀਆਂ ਜਿਹੜੀਆਂ ਨੇ
ਆ ਬੋਲ।
ਆਹ ਸੇਵਾ ਕੇਂਦਰ 'ਚ ਬਾਈ ਜਿਹੜੇ ਕੰਮ ਬਾਦਲ ਸਾਹਿਬ ਨੇ ਕੀਤੇ ਸੀ, ਬਿਜਲੀ ਦੇ ਬਿੱਲਾਂ ਦੀ ਅਦਾਇਗੀ ਹੁੰਦੀ ਸੀ, ਜਨਮ ਮੌਤ ਦਾ ਸਰਟੀਫਿਕੇਟ ਸੀ, ਅਸਲੇ ਸੰਬੰਧੀ ਦਸਤਾਵੇਜ਼ ਸੀ, ਪੈਨਸ਼ਨਾਂ ਦਾ ਕੰਮਕਾਜ ਸੀ, ਆਧਾਰ ਕਾਰਡ ਦਾ ਕੰਮਕਾਜ ਸੀ, ਡਰਾਈਵਿੰਗ ਲਾਇਸੈਂਸ ਸੀ, ਜਾਤੀ ਮੈਰਿਜ ਸਰਟੀਫਿਕੇਟ ਸੀ, ਰਿਹਾਇਸ਼ੀ ਸਰਟੀਫਿਕੇਟ ਸੀ, ਘਰੇ ਕੰਮ ਹੁੰਦਾ ਸੀ।
ਇਹ ਦਿੱਤੀਆਂ ਜਾ ਰਹੀਆਂ ਨੇ।
ਨਿਕੰਮੀਆਂ ਸਰਕਾਰਾਂ ਨੇ ਸੱਤ ਸਾਲ ਹੋ ਗਏ ਬੇੜਾ ਗਰਕ ਕਰਤਾ। ਜਿਹੜਾ ਸਾਡੇ ਪਿਪਲੀ ਦੇ ਵਿੱਚ ਕੰਮ ਕੀਤਾ ਗਿਆ, ਦੋ ਮੋਟਰਾਂ ਪਾਣੀ ਪੀਣ ਵਾਲੀਆਂ ਦਿੱਤੀਆਂ ਗਈਆਂ ਨਵੇਂ ਤੇ ਪੁਰਾਣੇ ਪਿੰਡ ਨੂੰ। ਸੇਵਾ ਦੇ ਵਿੱਚ ਬਾਦਲ ਸਾਹਿਬ ਨੇ ਅਠਾਨਵੇਂ ਦੇ ਵਿੱਚ ਪਾਣੀ ਛੱਡਿਆ ਸੀ ਸੇਮ ਨਾਲੇ ਦੇ ਵਿੱਚ। ਸਰਹੰਦ ਫੀਡਰ 'ਚ ਇੱਕ ਕਰੋੜ ਦੀ ਲਾਗਤ ਨਾਲ ਬਾਈ ਦੀ ਕਿਰਪਾ ਨਾਲ ਮੋਘਾ ਲੱਗਾ ਸਾਡੇ ਪਿੰਡ। ਜਿੱਥੇ ਬਾਜਰਾ ਨਹੀਂ ਹੁੰਦਾ ਸੀ, ਉੱਥੇ ਅੱਜ ਪਨੀਰੀਆਂ ਹੁੰਦੀਆਂ। ਅਣਗਿਣਤ ਖੇਤੀ ਲਈ ਮੋਟਰ ਕਨੈਕਸ਼ਨ ਦਿੱਤੇ ਗਏ ਆ। ਨੌ ਇੰਚੀ ਨਹਿਰੀ ਪਾਣੀ, ਖਾਲ ਕੱਸੀਆਂ ਦੀ ਸਹੂਲਤ, ਚੌਵੀ ਘੰਟੇ ਅਣਗਿਣਤ ਟਰਾਂਸਫਾਰਮ ਖੇਤਾਂ ਵਾਲੀਆਂ ਢਾਣੀਆਂ ਨੂੰ, ਦੋ ਪਾਣੀ ਵਾਲੇ ਆਰਓ ਸਿਸਟਮ, ਗਰੀਬਾਂ ਲਈ ਨੀਲੇ ਕਾਰਡ, ਸਾਈਕਲ, ਸ਼ਗਨ ਸਕੀਮ, ਆਟਾ ਦਾਲ ਸਕੀਮ, ਵਜ਼ੀਫੇ, ਬਿਜਲੀ ਬਿੱਲ ਮਾਫ ਘਰਾਂ ਦੇ ਤੇ ਮੋਟਰਾਂ ਦੇ, ਅਣਗਿਣਤ ਖੜਵੰਜੇ ਗਿਣੇ ਗਏ ਫਿਰਨੀਆਂ ਦੇ
ਸਾਰੇ ਪੰਜਾਬ ਦੇ ਗਿਣਾਤੇ ਕਿ ਤੇਰੇ ਪਿੰਡ ਦੇ ਹੀ ਆ?
ਹੋਇਆ ਜੀ, ਹੋਇਆ ਜੀ, ਮੇਰੇ ਪਿੰਡ 'ਚ ਆ ਕੰਮ ਹੋਇਆ।
ਤੇਰੇ ਪਿੰਡ ਦੇ ਹੀ ਆ ਕਿ ਪੰਜਾਬ? ਠੀਕ ਹੈ। ਸੁਣਨ ਵਾਲੇ ਨੇ ਤਾਂ ਸੋਚਣਾ ਪੰਜਾਬ ਦੇ ਹੀ ਕੰਮ ਗਿਣਾਤੇ ਕਿਤੇ ਸਾਰੇ। ਆ ਯਾਰ ਇੱਕ ਨਾ ਇਹਨਾਂ ਨੂੰ ਮਿਲ ਮਾੜਾ ਜਿਹਾ ਖੁੱਲਾ ਕਰ ਦਿਓ ਯਾਰ, ਮਿਲ ਲੈਣ ਦਿਓ ਪਲੀਜ਼। ਆ ਜਾ ਆ ਜਾ ਆ ਬਾਈ ਜੀ, ਤੁਹਾਨੂੰ ਇਹਨਾਂ ਦੇ ਇੱਥੇ ਜੀ ਤੁਹਾਡੇ ਨਾਲ ਗੜੇ ਪੈ ਗਏ, ਇੱਥੇ ਕੋਈ ਗਰਦੌਰੀ ਵੀ ਨਹੀਂ ਕਰਨ ਆਇਆ, ਸਾਡੇ ਸੌ ਪਰਸੈਂਟ ਨੁਕਸਾਨ ਹੋਇਆ ਜੀ ਇੱਥੇ।
ਤਾਂ ਕਣਕ ਦੀਆਂ ਬੱਲੀਆਂ ਜਿਹੜੀਆਂ ਨੇ ਉਹ ਦਿੱਤੀਆਂ ਗਈਆਂ ਸੀਗੀਆਂ ਅ, ਬਾਦਲ ਸਾਹਿਬ ਨੂੰ।
ਆ ਜਾ ਕਰਦੇ ਆ ਜੀ, ਕਰਾ ਕੇ ਆ ਬੀਬੀ ਜੀ ਉਹਨਾਂ ਨੂੰ ਆਉਣ ਦਿਓ ਜੀ, ਮੈਂ ਤਸੱਲੀ ਨਾਲ ਮਿਲਣ ਦਿਓ, ਕੋਈ ਨਹੀਂ।
ਅਤੇ ਇਸ ਵਕਤ ਅ, ਤਾਂ ਇਸ ਵਕਤ ਕੁਝ ਮਹਿਲਾਵਾਂ ਜਿਹੜੀਆਂ ਨੇ ਇਹਨਾਂ ਨੇ ਮਿਲਣਾ ਹੈ ਬਾਦਲ ਸਾਹਿਬ ਨੂੰ।
ਆ ਜਾਓ ਬੀਬੀ ਜੀ, ਤੁਸੀਂ ਵੀ ਆ ਜਾਓ ਯਾਰ।
ਤਾਂ ਤਸਵੀਰਾਂ ਤੁਸੀਂ ਇਸ ਵਕਤ ਅ, ਵੇਖ ਸਕਦੇ ਹੋ।
ਇੱਕ ਨਾ ਤੁਸੀਂ ਇੱਕ ਜੇ ਮਾੜੀ ਜੀ ਬਾਰੀ ਖੁੱਲੀ ਕਰਦੇ ਹੋ ਤਾਂ ਸੌਖੇ ਮਿਲ ਲੈਣਗੇ। ਦੋ ਮਿੰਟ ਬੀਬੀ ਜੀ ਉਹਨਾਂ ਨੂੰ ਮਿਲ ਲੈਣ ਦਿਓ ਯਾਰ, ਬੀਬੀਆਂ ਨੂੰ ਮਿਲ ਲੈਣ ਦਿਓ ਕਿਰਪਾ ਕਰਕੇ।
ਤਾਂ ਤਸਵੀਰਾਂ ਇਸ ਵਕਤ ਵੇਖ ਸਕਦੇ ਹੋ, ਪਿਪਲੀ ਦੀਆਂ ਤਸਵੀਰਾਂ ਨੇ, ਪਿੰਡ ਪਿਪਲੀ ਦੀਆਂ, ਜਿੱਥੇ ਕਿ ਸੁਖਬੀਰ ਸਿੰਘ ਬਾਦਲ ਜੋ ਨੇ ਉਹ ਪਹੁੰਚੇ ਹੋਏ ਨੇ ਅਤੇ ਜ਼ੋਰਦਾਰ ਸਵਾਗਤ ਜਿਹੜਾ ਹੈਗਾ, ਮਹਿਲਾਵਾਂ ਕੁਝ ਕਹਿ ਰਹੀਆਂ ਨੇ ਸੁਖਬੀਰ ਸਿੰਘ ਬਾਦਲ ਜੀ ਨੂੰ।
ਬਸ ਫੋਟੋ ਤਾਂ ਆਪਾਂ ਆਪਾਂ ਤਾਂ ਫੇਰ ਵੀ ਕਰਾ ਲਾਂਗੇ।
ਉੱਨੀ ਸੌ ਚੁਰਾਸੀ ਚ। ਹਾਂਜੀ, ਅਸੀਂ ਦੋ ਦੋ ਮਹੀਨੇ ਲਾ ਕੇ ਆਏ ਉਹਨਾਂ ਦੇ ਨਾਲ, ਬਹੁਤ ਕੰਮ ਕੀਤੇ ਆ, ਜਿਉਂ ਜੰਮੇ ਜਿਉਂ ਜੁੜੇ।
ਭੈਣ ਜੀ ਸਤਿ ਸ਼੍ਰੀ ਅਕਾਲ ਜੀ, ਬਾਈ ਗੁਰਪ੍ਰੀਤ ਦੀ ਵਾਈਫ ਜੀ, ਇਹ ਸਾਰੇ ਤੁਹਾਨੂੰ ਧੰਨਵਾਦ ਜੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਸਾਰਿਆਂ ਦਾ ਧੰਨਵਾਦ ਜੀ।
ਹਾਂਜੀ ਹਾਂਜੀ।
ਫੋਟੋ ਕਰਾਉਣੀ ਹੈ ਤਾਂ ਨੇੜੇ ਆ ਜਾਓ, ਆ ਜਾਣ ਦਿਓ ਜੀ ਬੀਬੀਆਂ ਨੂੰ, ਮੁੰਡਿਓ ਆਪਣੇ ਕਾਕੇ ਆਪਾਂ ਤਾਂ ਫੇਰ ਵੀ ਕਰਾ ਲਾਂਗੇ, ਇਹਨਾਂ ਨੂੰ ਆ ਜਾਣ ਦਿਓ ਮਾੜਾ ਜਿਹਾ ਉੱਪਰ ਜੇ ਵੇਖੋ ਹਿੰਮਤ ਕਰ ਸਕਦੇ ਹੋ ਤਾਂ
ਤਾਂ ਬਿਲਕੁਲ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਅ, ਫੋਟੋਆਂ ਖਿਚਾਉਣ ਦੇ ਲਈ ਜਿਹੜਾ ਨੇ ਮਹਿਲਾਵਾਂ ਜਿਹੜੀਆਂ ਨੇ ਇਸ ਵਕਤ ਆ ਸੁਖਬੀਰ ਸਿੰਘ ਬਾਦਲ ਨੂੰ ਮਿਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਅਤੇ ਵੱਖਰਾ ਅੰਦਾਜ਼ ਜਿਹੜਾ ਹੈਗਾ ਆ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਹੱਥ ਵਿੱਚ ਖੁੰਡਾ ਫੜੇ ਹੋਏ ਇੱਥੇ ਤੁਹਾਨੂੰ ਨਜ਼ਰ ਆਣਗੇ।
ਆ ਜਾਓ, ਆ ਜਾਓ, ਕੋਈ ਨਹੀਂ, ਤਸੱਲੀ ਨਾਲ ਤੁਸੀਂ ਵੀ ਕਰਾ ਲਿਓ ਇਹ ਤੋਂ ਬਾਅਦ। ਕਰਤੀ ਜੀ ਰਾਜੂ ਬੀਬੀ,
ਹੱਥ ਵਿੱਚ ਖੁੰਡਾ ਫੜ ਕੇ ਜਿਹੜੇ ਨੇ ਆਪਣੀ ਗੱਡੀ ਦੇ ਉੱਤੇ ਬੈਠੇ ਹੋਏ ਨੇ, ਅ, ਜਿੱਥੇ ਕਿ ਲੋਕਾਂ ਵੱਲੋਂ ਸਵਾਗਤ ਕੀਤਾ ਗਿਆ ਸੁਖਬੀਰ ਸਿੰਘ ਬਾਦਲ ਦਾ।
ਮੈਂ ਕਰਾਉਣਾ ਇਹ ਤੋਂ ਬਾਅਦ ਦੁਬਾਰਾ ਵੀ ਕਰਾਉਣੇ ਆ। ਹੁਣ ਵੀ ਭੈਣ ਜੀ ਹੋਰਾਂ ਨੂੰ ਆ ਜਾਣ ਦਿਓ, ਤੁਹਾਡੀ ਉਹ
ਪਿੰਡ ਪਿਪਲੀ ਦੀਆਂ ਤਸਵੀਰਾਂ ਇਸ ਵਕਤ ਤੁਸੀਂ ਵੇਖ ਰਹੇ ਹੋ, ਜਿੱਥੇ ਕਿ ਜ਼ੋਰਦਾਰ ਤਰੀਕੇ ਨਾਲ ਸਵਾਗਤ ਕੀਤਾ ਜਾ ਰਿਹਾ ਹੈ ਤੇ ਮਹਿਲਾਵਾਂ ਵੱਲੋਂ ਵਿਸ਼ੇਸ਼ ਤੌਰ ਤੇ ਫੋਟੋਆਂ ਜਿਹੜੀਆਂ ਨੇ।
ਆ ਜਾਓ, ਆ ਜਾਓ, ਆ ਜਾਓ। ਚਲੋ ਬਾਈ ਕਰ ਫੋਟੋ, ਜੇ ਕੱਲੀ ਫਲੈਸ਼ ਮਾਰੀ ਤੈਨੂੰ ਰੋਟੀ ਨਹੀਂ ਮਿਲਣੀ ਸ਼ਾਮ ਨੂੰ।
ਤਾਂ ਬਿਲਕੁਲ ਤਸਵੀਰਾਂ ਤੁਸੀਂ ਇਸ ਵਕਤ ਅ, ਵੇਖ ਸਕਦੇ ਹੋ।
ਚਲੋ ਧੰਨਵਾਦ ਜੀ,
ਤਾਂ ਮੁੜ ਤੋਂ ਯਾਤਰਾ ਜਿਹੜੀ ਹੈਗੀ ਹੈ ਇੱਥੋਂ ਰਵਾਨਾ ਹੁੰਦੀ ਹੋਈ ਅ, ਦਿਖਾਈ ਦੇਵੇਗੀ, ਅ, ਜਿਸ ਵਿੱਚ ਕਿ ਅ, ਸੁਖਬੀਰ ਸਿੰਘ ਬਾਦਲ ਵੱਲੋਂ ਜਿਹੜਾ ਹੈਗਾ ਲੋਕਾਂ ਦੇ ਹਿੱਤ ਲਈ ਜਿਹੜਾ ਤਾਂ ਪਿੰਡ ਵਾਸੀ ਜਿਹੜੇ ਨੇ ਕੁਝ ਕਹਿ ਰਹੇ ਨੇ।
ਬਹੁਤ ਧੰਨਵਾਦ ਤੁਹਾਡਾ। ਪਿੱਛੇ ਆ ਜਾਓ ਹੁਣ ਸਾਰੇ, ਆ ਜਾਓ, ਆ ਜਾਓ, ਆ ਜਾਓ, ਚਲੋ ਤੁਰੋ ਮੜ ਜਾ। ਕੁਲਵਿੰਦਰ ਜੀ
ਤਾਂ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਇਸ ਵਕਤ ਇੱਥੇ ਅ, ਮੌਜੂਦ ਨੇ ਅਤੇ ਲੋਕਾਂ ਵੱਲੋਂ ਭਰਵਾਂ ਸਵਾਗਤ ਜਿਹੜਾ ਹੈਗਾ ਸੁਖਬੀਰ ਸਿੰਘ ਬਾਦਲ ਦਾ ਕੀਤਾ ਜਾ ਰਿਹਾ।
ਚਰਨਾਂ ਨੂੰ ਤਾਂ ਤੈਨੂੰ ਹੀ ਬਣਾ ਦੇਣਾ ਸੀ ਕੈਂਡੀਡੇਟ। ਮਗਰ ਆ ਜਾਓ ਮਗਰ।
ਤੇ ਹਾਲ ਦੀ ਘੜੀ ਤਸਵੀਰਾਂ ਤੁਸੀਂ ਅ, ਵੇਖ ਰਹੇ ਸੀਗੇ, ਜਿੱਥੇ ਕਿ ਸੁਖਬੀਰ ਸਿੰਘ ਬਾਦਲ ਜੋ ਨੇ ਵਿਸ਼ੇਸ਼ ਤੌਰ ਤੇ ਅ, ਪਹੁੰਚੇ ਨੇ ਅਤੇ ਆ ਯਾਤਰਾ ਜਿਹੜੀ ਹੈਗੀ ਹੈ ਇਸ ਵਕਤ ਅ, ਫਰੀਦਕੋਟ ਤੋਂ ਜਿਹੜੀ ਹੈਗੀ ਅੱਗੇ ਵੱਲ ਨੂੰ ਰਵਾਨਾ ਹੋ ਰਹੀ ਹੈ।
ਧੰਨਵਾਦ ਤੁਹਾਡਾ ਸਾਰੀ ਸੰਗਤ ਦਾ, ਬਹੁਤ ਧੰਨਵਾਦ ਬੀਬੀ ਜੀ। ਆ ਜਾਓ ਹੁਣ ਮਗਰ। ਬਾਈ ਸਤਿ ਸ੍ਰੀ ਅਕਾਲ, ਇੱਥੋਂ ਹੀ ਆ ਘਰ, ਆ ਜਾ ਮਗਰ ਲਿਆ ਯਾਰ।
ਫਰੀਦਕੋਟ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।